ਤੇ ਸਾਰੇ ਡੰਗਰਾਂ ਨੂੰ ਨਾ ਪੱਠੇ ਪਾ ਲਾ ਟਾਈਮ ਨਾਲ, ਸਾਰੇ ਪੱਠੇ ਪੈਣ ਵਾਲੇ ਆ।
ਭਾਬੀ, ਵੇਖ ਕਿੰਨੀ ਧੁੱਪ ਵਾ, ਵੇਖ ਕਿੰਨੀ।
ਕੋਈ ਨਹੀਂ ਇੰਨੀ ਧੁੱਪ ਕਰਮੋ, ਤੂੰ ਐਵੇਂ ਨਾ ਕਰਿਆ ਕਰ, ਕੰਮ ਤੇ ਤੈਨੂੰ ਪਤਾ ਸਾਰਾ ਕਰਨਾ ਹੀ ਪੈਣਾ ਘਰ ਦਾ।
ਮੈਂ ਕੰਮ ਤੋਂ ਥੋੜੀ ਮਨੇ ਕਰਦੀ ਆ, ਪਰ ਧੁੱਪ ਤੇ ਵੇਖ ਲਿਆ ਕਰੋ ਤੁਸੀਂ।
ਇੰਨੇ ਹੀ ਕੰਮਾਂ ਨੂੰ ਤਰਸਿਆ ਕਰਨਾ ਤੂੰ ਗੱਲ ਨੂੰ, ਹੈ? ਬਗਾਨੇ ਘਰ ਤੂੰ ਚੱਲ ਜਾਣਾ, ਹੁਣ ਤੂੰ ਆਖੇ ਨਹੀਂ ਲੱਗਦੀ। ਬਲਾ ਤੈਨੂੰ ਸਾਰਾ ਕੰਮ ਤੈਨੂੰ ਮਾਵਾਂ ਵਾਂਗੂ ਤੈਨੂੰ ਆਖੀਦਾ ਵਾ।
ਨਹੀਂ ਕਹਿਣਾ ਮੋੜਿਆ, ਫੇਰ ਵੀ ਤੁਸੀਂ ਏਦਾਂ ਹੀ ਕਰਦੀਆਂ
ਤੈਨੂੰ ਕਰਮੋ ਕਿਹਾ ਕੀ ਹੈ? ਜੀ ਜੀ ਤੇ ਤੈਨੂੰ ਕਰਮੋ ਕਰਮੋ ਕਰਦੇ ਰਹੀਦਾ, ਤੇ ਮਾੜਾ ਜਿਹਾ ਚੱਲ ਜਾਨੀ, ਸਾਡਾ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਕੰਮ ਤੋਂ ਨਹੀਂ ਲੱਗਦਾ ਭਾਬੀ, ਹੋਰ ਮੇਰੇ ਤੋਂ ਥੋੜੀ।
ਆਹ ਤੇ ਕੰਮ ਦੇ ਤੂੰ ਮੈਨੂੰ ਦੱਸ ਕੀ ਪਾਰਟ ਹੋਣੀ ਆ?
ਸਾਰਾ ਤੇ
ਤੂੰ ਹੁਣ ਬਗਾਨੇ ਘਰ ਚਲੇ ਜਾਣਾ, ਕੰਮ ਤੇ ਸਾਨੂੰ ਸਾਰਾ ਕਰਨਾ ਹੀ ਪੈਣਾ। ਤੂੰ ਤਾਂ ਬਗਾਨੇ ਘਰ ਚੱਲ ਜਾਏਂਗੀ। ਉਹ ਆਖੀਦਾ ਵੀ ਚੱਲ ਨਿਆਣੇ ਛੋਟੇ ਆ, ਥੋੜੇ ਵੱਡੇ ਕਰ ਲਈਏ।
ਚੱਲ ਭਾਬੀ ਦੱਸ ਕੰਮ ਕੀ ਕਰਨਾ ਵਾ?
ਹੋਰ ਨਹੀਂ ਤੇ 4 ਸਾਲ 10 ਸਾਲ ਤੈਨੂੰ ਵਿਆਹੁਣਾ ਹੀ ਆ, ਵਿਆਹ ਕੇ ਘਰੇ ਘੱਲਣਾ ਹੀ ਆ ਤੈਨੂੰ ਵੀ ਇੱਕ ਤੇ। ਬਾਹਲਾ ਨਾ ਕਰਮੋ ਐ ਕਰਿਆ ਕਰ, ਫਿਰ ਏਦਾਂ ਮੋਹ ਨਹੀਂ ਪੈਂਦਾ ਨਣਾਨਾਂ ਭਰਜਾਈਆਂ ਦਾ। ਹੈਂ, ਤੇਰੇ ਨਾਲ ਇੰਨਾ ਕਰੀਦਾ, ਤੂੰ ਸਗੋਂ ਜ਼ਿਆਦਾ ਸਾਡੀ ਫਿਰ ਸਾਡੀ ਬਦਨਾਮੀ ਹੁੰਦੀ ਹੈ ਵੀ ਖਰੇ ਮਾਂ ਨਹੀਂ ਇਹਨਾਂ ਦੀ। ਚੱਲ ਤੂੰ ਇੰਨਾ ਕੰਮ ਕਰ ਲੈ, ਤੇਰੇ ਨਾਲ ਸਾਰਾ ਕਰਾਈਦਾ, ਹੁਣ ਰੋਟੀ ਟੁੱਕ ਅਸੀਂ ਕਰ ਲੈਂਦੀਆਂ, ਤੂੰ ਇੰਨਾ ਕੁ ਡੰਗਰਾਂ ਦਾ ਤੇ ਕਰ ਕੰਮ।
ਸਬਜ਼ੀ ਬਣਾ ਲਓ ਜੀ।
ਸਬਜ਼ੀ ਕੋਈ ਨਹੀਂ, ਵੇਹਨੇ ਆ ਨਾ, ਤੂੰ ਲਾਗੋਂ ਚਰਾ ਚਰੂ ਦਵੀਂ, ਕਰ ਲਾਂਗੇ
ਲੈ ਭਾਬੀ, ਸਬਜ਼ੀ ਤੇ ਧਰ ਲਿਓ ਹਾਂ।
ਚੱਲ ਵੇਖ ਲੈਨੇ, ਤੂੰ ਆਹ ਤੇ ਕੰਮ ਕਰਿਆ ਕਰ ਨਾ, ਤੂੰ ਆਖੇ ਬਿਲਕੁਲ ਨਹੀਂ ਲੱਗਦੀ, ਪਤਾ ਨਹੀਂ ਕਿਉਂ।
ਭਾਬੀ, ਮੈਂ ਨਾ ਗੋਹਾ ਵੀ ਸੁੱਟ ਦੂੰ, ਮੈਂ ਸਾਰਾ ਕੰਮ ਕਰ ਦੂੰ, ਮੇਰੀ ਮਿੰਨਤ ਵਾਲੀ ਗੱਲ
ਆ। ਸਾਰੇ ਢੇਰ ਸੁੱਟ ਆ, ਮੈਨੂੰ ਲੱਗਦਾ ਕੱਲ ਦੇ ਹੀ ਪਏ ਆ, ਕੱਲ ਦਾ ਨਹੀਂ ਬੁਖਾਰ ਚੜ੍ਹਿਆ, ਤੇ ਤੂੰ ਇੰਨਾ ਕੁ ਤੇ ਕਰ। ਬਾਅਦ ਚ ਉਹ ਆ ਕੇ ਤੇ ਨਾ ਸਾਨੂੰ ਨਾਲ ਲੱਗ, ਹੈਂ, ਤੇ ਸਾਡੇ ਕੋਲ ਨਾਲ ਲੱਗਿਆ ਜਾਂਦਾ, ਤੈਨੂੰ ਪਤਾ ਵਾ। ਤੂੰ ਆਪਣਾ ਕੰਮ ਆਪਣੇ ਟਾਈਮ ਨਾਲ ਭੁਗਤਾਇਆ ਕਰ ਥੋੜਾ ਜਿਹਾ। ਚੱਲ ਲੈ ਲੈ ਬਾਲਟਾ ਤੇ ਸਾਰਾ ਕੰਮ ਕਰ। ਇਹਨੂੰ ਦੋ ਕੁ ਪਾਥੀਆਂ ਵੀ ਪੱਥ ਲੈ ਇਹਦੀਆਂ ਤੇ ਇੱਥੇ ਰੱਖ ਲਾ। ਤੈਨੂੰ ਪਤਾ ਤੇ ਹੁੰਦਾ ਵਾ, ਆਪੂ ਕੰਮ ਕੋਈ ਨਹੀਂ ਕਰਦੀ। ਇਹ ਕੋਈ ਤੇ ਪ੍ਰੀਤ ਵੀ ਨਹੀਂ ਆਉਂਦੀ ਵੀ ਮੈਂ ਡੰਗਰਾਂ 'ਚ ਕੰਮ ਹੀ ਕਰਾ ਆਵਾਂ। ਅੱਜ ਤੇ ਮੈਂ ਤੇਰੀ ਦੂਜੀ ਭਰਜਾਈ ਨਾਲੋਂ ਕਿੰਨੀ ਚੰਗੀ ਆ, ਹੈਂ? ਉਹਨੇ ਕਦੀ ਆਈ ਨਾਲ ਡੰਗਰਾਂ 'ਚ? ਮੈਂ ਤੇਰੇ ਨਾਲ ਆਉਂਦੀ ਆ ਵੀ ਸੌ ਇੱਥੇ ਬਗਾਨੇ ਆਉਂਦੇ ਆ, ਲੰਘਦੇ ਟੱਪਦੇ ਆ, ਵੀ ਨਹੀਂ ਜਵਾਨ ਧੀ ਕੱਲੀ ਨਹੀਂ, ਮੈਨੂੰ ਇੰਨਾ ਫਿਕਰ ਹੁੰਦਾ ਤੇਰਾ। ਚੱਲ ਛੇਤੀ ਕਰ। ਆ ਰੋਜ਼ ਦੀ ਰੋਜ਼ ਚੁੱਕਿਆ ਹੋਵੇ ਤੇ ਤੈਨੂੰ ਇੰਨਾ ਔਖਾ ਨਾ ਲੱਗੇ, ਹੁਣ ਕਿੰਨੇ ਢੇਰ ਬਣ ਗਏ ਆ।
ਚੁਕਾ ਦੇਂਗੇ ਬਾਲਟਾ ਮੈਨੂੰ?
ਚੁਕਾ ਦੇਨੀ ਹੁਣ, ਤੂੰ ਤੇ ਕੁਛ ਨਾ ਕੁਛ ਕਰਨਾ, ਆਖਣ ਬਣਨਾ ਤੇ ਤੂੰ ਫੇਰ ਵੀ ਨਹੀਂ ਅਖੀਰ ਨੂੰ। ਫੇਰ ਆਖ ਦੇਣਾ ਮੇਰੇ ਤੇ ਅਤਿਆਚਾਰ ਕਰਦੀ।
ਬਾਲਟੇ ਥੋੜੀ ਚੁੱਕੇ ਜਾਂਦੇ ਮੇਰੇ ਕੋਲੋਂ।
ਨਾ ਰੋਟੀਆਂ ਤੇ ਫੁਲਕੇ ਤੇ ਤਾਂ ਚੁੱਕੇ ਜਾਂਦੇ, ਫਿਰ ਉਹੀ ਗੱਲ ਪ੍ਰੀਤ, ਮੈਂ ਤਾਂ ਕਰਮੋ ਕਰਦੀ ਐ। ਹੈਂ?
ਚੁਕਾ ਦੇ।
ਰੋਟੀਆਂ ਤੇ ਫੁਲਕੇ ਤੇ ਤੂੰ ਜਿੰਨੇ ਮਰਜ਼ੀ ਚੁਕਾ ਲਓ, ਉਹ ਤੂੰ ਪਤਾ ਨਹੀਂ ਲੱਗਣ ਦਿੰਦੀ ਵੀ ਕਿੰਨੇ ਇੱਕ ਮਿੰਟ 'ਚ ਛਕ ਗਈ ਏ। ਚੱਲ ਬਾਹਲਾ ਦੂਰ ਨਾ ਜਾਵੀਂ, ਬਗਾਨੇ ਬੰਦੇ ਲੱਗੇ, ਉਰੇ ਉਰੇ ਰਵੀਂ। ਇੱਕ ਤੇ ਇਹ ਬੜਾ ਧਿਆਨ ਰੱਖਣਾ ਪੈਂਦਾ ਧੁੱਪੇ ਧੁੱਪੇ ਨਾਲ। ਪ੍ਰੀਤ ਆ ਵੀ ਜੱਸ ਕਦੀ ਕੰਮ ਕਰਾਇਆ ਕਰ ਨਾਲ ਇਹਦੇ, ਕੋਈ ਕੰਮ ਨਹੀਂ ਇਹਦੇ ਨਾਲ ਕਰਾ ਕੇ ਜਾਂਦੀ, ਮੈਨੂੰ ਧੁੱਪੇ ਸਾਰਾ ਕੰਮ ਦੱਸਦੀ, ਆਪ ਤੇ ਮੈਡਮ ਉਹ ਕਾਲੀ ਹੋ ਜੂਗੀ।
ਗੋਹਾ ਸੁੱਟ ਲਿਆ ਵਾ, ਹੁਣ ਮੈਂ ਘੜੀ ਕਿਤੇ ਪੱਖੇ ਥੱਲੇ ਸਾਹ ਲੈ ਲਾਂ, ਅੰਦਰ ਕਿੱਥੇ ਇਹਨਾਂ ਮੈਨੂੰ ਲੈਣ ਦੇਣਾ ਸਾਹ।
ਹਾਏ, ਗਰਮੀ ਬੜੀ, ਇੱਥੇ ਲੈ ਲੈਨੀ, ਅੰਦਰ ਤੇ ਕਿਤੇ ਟਿਕਣ ਨਹੀਂ ਦਿੰਦੀਆਂ, ਕਿਤੇ ਬਹਿਣ ਨਹੀਂ ਦਿੰਦੀਆਂ।
ਸੁੱਟ ਲਿਆ ਕਰਮੋ ਗੋਹਾ? ਤੂੰ ਬਹਿ ਵੀ ਗਈ ਆ।
ਹਾਂਜੀ। ਭਾਬੀ, ਗਰਮੀ ਬੜੀ ਲੱਗਣ ਦੀ, ਮੁੜਕਾ ਬੜਾ ਆ ਗਿਆ ਵਾ।
ਹਾਏ, ਤੇ ਮੈਂ ਵੀ ਤੇਰੇ ਨਾਲ ਹੀ ਖਲੋਤੀ ਆ ਕਦੋਂ ਦੀ। ਮੈਂ ਵੀ ਤਾਂ ਅੰਦਰ ਜਾ ਕੇ ਅੰਦਰ ਬਹਿਣਾ, ਉਹ ਮੈਡਮ ਅੰਦਰ ਬੈਠੀ ਹੋਊਗੀ, ਮੈਂ ਕਿੱਦਾਂ ਜਾ ਕੇ, ਮੈਨੂੰ ਵੀ ਤਾਂ ਗਰਮੀ ਕਿੰਨੀ ਲੱਗਣ ਡਈ ਆ।
ਤੁਸੀਂ ਤੇ ਚੱਲ ਖੜੇ ਹੋ ਤੇ ਮੈਂ ਤੇ ਕੰਮ ਕਰਨ ਦਈ ਆ।
ਮੈਨੂੰ ਤੇਰਾ ਕਰਕੇ ਖੜਨਾ ਪੈਂਦਾ ਵਾ, ਨਾ ਤੇ ਮੈਂ ਕੱਲੀ ਨੂੰ, ਜੇ ਤੈਨੂੰ ਕੱਲੀ ਨੂੰ ਖਿਲਾਰ ਦਿੰਦੇ ਤਾਂ ਵੀ ਰੌਲਾ ਪਾਉਂਦੇ ਵੀ ਕੁੜੀ ਜਵਾਨ ਕੱਲੀ ਐ, ਬੂਹੇ ਗਾੜੀ ਖਿਲਾਰ ਦਿੰਦੇ ਗੋਹਾ ਸੁੱਟਣ ਨੂੰ। ਤੇ ਤੂੰ ਡੰਗਰਾਂ ਨੂੰ ਪਾਣੀ ਡੱਠਣ ਵਾਲਾ, ਕੱਟੀਆਂ ਨੂੰ ਪਾਣੀ ਵਿਖਾਇਆ ਵਾ?
ਹੁਣ ਫਿਰ ਕੀ ਕਰਾਂ? ਭਾਬੀ, ਨਹੀਂ, ਵਿਖਾ ਦਿੰਨੀ ਆ।
ਚੱਲ ਵਿਖਾ ਦੇ, ਤੈਨੂੰ ਪਤਾ ਇਹਨਾਂ ਦਾ ਤੇ ਪੁੰਨ ਹੁੰਦਾ ਵਾ। ਹੈਂ, ਤੇ ਤੂੰ ਭੱਜ ਭੱਜ ਕੰਮ ਕਰਿਆ ਕਰ, ਨਾਲ ਤੇਰਾ ਥੋੜਾ ਬਹੁਤ ਸਰੀਰ ਦਾ ਫਰਕ ਪਊ, ਕੱਲ ਨੂੰ ਅਸਕਰ ਤੈਨੂੰ ਵੇਖਣ ਵਾਲੇ ਵੀ ਆਉਣੇ ਕਰਮੋ। ਤੂੰ ਮੇਰੀ ਗੱਲ ਦਾ ਕਰਦੀ ਆ ਗੁੱਸਾ? ਤੂੰ ਮੇਰੀ ਗੱਲ ਦਾ ਗੁੱਸਾ ਨਾ ਕਰਿਆ ਕਰ। ਥੋੜਾ ਜਿਹਾ ਦਿਮਾਗ ਦੇ ਨਾਲ ਸੋਚਿਆ ਕਰ, ਤੇਰਾ ਚੰਗਾ ਹੀ ਸੋਚਦੀ ਆ। ਅੱਜ ਮੈਂ ਦੂਜੀ ਨਾਲੋਂ ਤੇਰਾ ਕਿੰਨਾ ਚੰਗਾ ਸੋਚਦੀ। ਉਹ ਵੇਖਿਆ ਤੇਰੇ ਨਾਲ ਆਈ ਧੁੱਪੇ, ਮੇਰੇ ਆਂਦੀ ਵੀ ਕਰ ਲੈ, ਕਰ ਲੈ, ਨਹੀਂ ਕਰ ਲੈ, ਮੈਨੂੰ ਵੀ ਆਖਣ ਦੀ ਬਹਿ ਜਾ। ਮੈਂ ਆਖਿਆ ਨਹੀਂ, ਜਵਾਨ ਧੀ ਆ, ਮੈਂ ਕੱਲੀ ਨਹੀਂ ਬਾਹਰ ਘੱਲਣੀ।
ਭਾਬੀ, ਫਿਰ ਤੂੰ ਮੈਨੂੰ ਇੱਕ ਸੂਟ ਲਿਆ ਦੇ, ਤੂੰ ਮੇਰਾ ਕਿੰਨਾ ਕਰਦੀ ਆ।
ਚਲ ਕੋਈ ਨੀ, ਮੈਂ ਵੇਖੂ, ਤੂੰ ਭੱਜ ਭੱਜ ਕੰਮ ਕਰਿਆ ਕਰ, ਸੂਟ ਦਾ ਤੈਨੂੰ ਕੋਈ ਨੀ ਗਾ, ਮੈਂ ਲਿਆ ਦੂੰਗੀ। ਪ੍ਰੀਤ ਨੂੰ ਨਾ ਲੱਗੇ ਪਤਾ, ਉਹਨੇ ਆਖਣਾ ਉਹਨੂੰ ਸੂਟ ਲਿਆਤਾ।
ਉਹ ਪੁੱਛੂਗੀ ਜਦੋਂ ਮੈਂ ਪਾਇਆ ਵੀ ਕਿੱਥੋਂ ਆਇਆ ਵਾ।
ਕੋਈ ਨੀ, ਉਹਦਾ ਮੈਂ ਆਪੇ ਸਵਾਲ ਦੇ ਦੂੰਗੀ, ਤੂੰ ਇੰਨਾ ਨਾ ਘਬਰਾ। ਤੈਨੂੰ ਮੈਂ ਆਖਿਆ ਤੂੰ ਮੇਰੇ ਕਹਿਣੇ ਕਰ ਲੱਗਿਆ ਕਰ ਥੋੜੀ ਜਿਹੀ ਆਖੇ।
ਮੈਂ ਤੇਰਾ ਮੰਨਿਆ ਕਰੂੰ ਫਿਰ ਤੂੰ ਭਾਬੀ ਤੂੰ ਮੇਰੀ ਭਾਬੀ ਬਣਿਆ ਕਰ ਨਾ, ਮੈਂ ਤੇਰਾ ਫਿਰ ਕਹਿਣਾ ਮੰਨਿਆ।
ਤੇ ਭੱਜ ਭੱਜ ਕੰਮ ਕਰਿਆ ਕਰ। ਆਹੋ, ਕੋਈ ਨੀ, ਮੈਂ ਤੇਰਾ ਕਿੰਨਾ ਕਰਦੀ ਆ।
ਠੀਕ ਆ, ਪਾਣੀ ਦਾ ਫਿਰ ਸਵੇਰੇ ਲਿਆ ਦੇਂਗੀ ਸੂਟ?
ਹੈਂ, ਤੈਨੂੰ ਫਿਰ ਵੀ ਹੁੰਦਾ ਵਾ ਖਰੇ ਮੇਰਾ ਕਿੰਨਾ ਕੰਮ, ਤੇਰੇ ਨਾਲ ਆਈ ਧੁੱਪੇ।
ਸਵੇਰੇ ਲਿਆ ਦੇਂਗੀ?
ਮੈਂ ਲਿਆ ਦੂੰਗੀ ਕੋਈ ਨੀ ਤੈਨੂੰ ਸੂਟ।
ਠੀਕ, ਚੁੰਨੀ ਵੀ ਲਿਆ ਦੀ ਨਾਲ।
ਆਹੋ, ਕੋਈ ਨੀ, ਨਾਲ ਮੈਂ ਤੇਰੀ ਨਾਨੀ ਕੋਲ ਵੀ ਮਿਲਾ ਲਿਆਉਂਗੀ।
ਠੀਕ।
ਰਹਿਣਾ ਨੀ ਗਾ, ਰਿਆ ਨੀ ਸਰਨਾ, ਉਹਨੇ ਵੀ ਛੁੱਟੀਆਂ 'ਚ ਜਾਣਾ, ਤੈਨੂੰ ਪਤਾ ਮਗਰੋਂ ਕੰਮ ਤੇ ਮੇਰੇ ਤੋਂ ਹੁੰਦਾ ਨੀ ਇੰਨਾ, ਛੋਟੇ ਛੋਟੇ ਨਿਆਣੇ ਆ, ਤੈਨੂੰ ਪਤਾ ਤੇਰੇ ਹੀ ਭਤੀਜੇ ਭਤੀਜੀਆਂ ਨੇ।
ਚੰਗਾ।
ਪਾਣੀ ਵਿਖਾ ਇਹਨੂੰ ਜਲਦੀ ਜਲਦੀ।
ਚੱਲ ਭਾਬੀ ਆਂਦੀ ਮੈਂ ਸੂਟ ਲਿਆ ਦੂੰਗੀ, ਮੇਰੇ ਕੋਲ ਸੂਟ ਨਹੀਂ ਹੈਗਾ ਕੋਈ ਵੀ, ਸੂਟ ਲਿਆ ਦੂਗੀ। ਜੇ ਇਹਨੇ ਕਿਹਾ ਹੁਣ ਲਿਆ ਦੂਗੀ, ਪਹਿਲਾਂ ਤੇ ਮੰਨਦੀ ਨਹੀਂ ਸੀਗੀ ਵੀ ਸੂਟ ਲਿਆਉਣ ਨੂੰ।
ਸੂਟ ਤੇ ਇੱਕ ਮੈਂ ਤੈਨੂੰ ਸੋਹਣਾ ਜਿਹਾ ਲਿਆ ਦੂੰਗੀ, ਚੰਗਾ?
ਠੀਕ ਆ।
ਤੇ ਤੂੰ ਨਾ ਮੇਰੇ ਸਿਰ ਨੂੰ ਤੇਲ ਚੰਗੀ ਤਰ੍ਹਾਂ ਲਾਵੀਂ, ਓਦਣ ਵਾਂਗੂ ਨਾ ਮਾੜਾ ਮੋਟਾ ਵਿਰਲੀਆਂ ਜਿਹੀਆਂ ਚ ਕੱਢ ਕੇ ਲਾ ਦੇਵੀਂ ਚੰਗੀ ਤਰ੍ਹਾਂ, ਮੇਰਾ ਸਿਰ ਬੜਾ ਦੁਖਦਾ ਵਾ।
ਲਾ ਦੂੰ। ਨਹੀਂ, ਮੈਂ ਵਧੀਆ ਲਾਊਂ।
ਤੇਰੇ ਹੱਥ ਦਾ ਮੈਨੂੰ ਤੇਲ ਲੱਗਾ ਬੜਾ ਪਸੰਦ ਆਉਂਦਾ ਵਾ। ਤੇ ਲਾ ਦਿੰਦੀ ਐ, ਐਵੇਂ ਠੁਮਕੇ ਜੇ ਮਾਰ ਦਿੰਦੀ, ਮੈਨੂੰ ਨੀ ਉਹ ਚੰਗੇ ਲੱਗਦੇ।
ਨਹੀਂ, ਉਹ ਭਾਬੀ ਨੂੰ ਮੈਂ ਸੂਟ ਕਿਹਾ ਤੇ ਭਾਬੀ ਨੇ ਠੋਕ ਕੇ ਜਵਾਬ ਦਿੱਤਾ ਵੀ ਚੱਲ ਤੂੰ ਕਹਿ ਦੇਣਾ ਮੈਂ ਲਿਆ ਦੂੰ, ਫੇਰ ਕਿੱਡੀ ਕੁ ਗੱਲ ਵਾ।
ਚੱਲ ਕੋਈ ਨੀ, ਬਾਹਲਾ ਚੁੱਕਣਾ ਚੱਕਣ ਵਾਲੇ ਨੀ ਆਈਦਾ ਹੁੰਦਾ, ਇੱਕ ਦੂਜੇ ਨੂੰ ਚੁੱਕਣਾ ਦੇਈ ਦੀ ਹੁੰਦੀ, ਪਰ ਚੰਗੀ ਆ ਉਹ ਵੀ।
ਨਹੀਂ ਭਾਬੀ, ਚੁੱਕਣਾ ਨਹੀਂ, ਵੀ ਤੇਰੇ ਸਾਹਮਣੇ ਗੱਲ ਹੋਈ ਤੇ ਉਹਨੇ ਜਵਾਬ ਦੇਤਾ, ਮੈਂ ਨਹੀਂ ਸੂਟ ਲਿਆ ਕੇ ਦੇਣਾ।
ਉਹ ਇੰਨਾ ਕਦੇ ਹੁੰਦਾ ਹੀ ਆ, ਫਿਰ ਤੂੰ ਵੀ ਇੰਨੀਆਂ ਗੱਲਾਂ ਕਰ ਦਿੰਦੀ ਲਾਗੋਂ ਖਰੇ ਮੇਰੇ ਕੋ ਕੰਮ ਕਰਾਉਂਦੀ ਆ। ਹੁਣ ਮੈਂ ਕਦੋਂ ਦੀ ਆ ਕੇ ਧੁੱਪੇ ਤੇਰੇ ਨਾਲ ਲੱਗੀ ਆ, ਤੇ ਜੇ ਮੈਂ ਇੰਨਾ ਹੀ ਅੱਤਿਆ, ਚਲ ਮੈਂ ਵੀ ਆਖਾਂ ਜੇ ਕਰ ਆਵੇ ਨਾ ਸੁੱਟ ਆਵੇ, ਨਾ ਸੁੱਟ ਆਵੇ।
ਆ
ਤੂੰ ਵੀ ਓਦਾਂ ਕੰਮ ਨਹੀਂ ਕਰਦੀ ਕੋਈ ਵੀ। ਅਸਕਰ ਤੂੰ ਕੱਲ ਬਗਾਨੇ ਘਰ ਜਾਣਾ, ਤੈਨੂੰ ਕਿਸੇ ਗੱਲ ਦਾ ਚੱਜ ਦੱਸਿਆ ਹੀ ਹੋਊਗਾ ਤੇ ਫੇਰ ਹੀ ਤੂੰ ਕਰੇਂਗੀ ਨਾ ਅਗਲੇ ਘਰ ਜਾ ਕੇ ਕੰਮ।
ਭਾਬੀ, ਸਵੇਰੇ ਸੂਟ ਲਿਆ ਦੇ ਹਾਂ ਤੇ ਪਰਸੋਂ ਇੱਕ ਦੋ ਤਰੀਕ।
ਤੈਨੂੰ ਮੈਂ ਸੂਟ ਹੁਣੇ ਨਾ ਲਿਆ ਦਾਂ? ਸੂਟ ਸੂਟ ਕਰੀ ਜਾਨੀ, ਇਹਨਾਂ ਨੂੰ ਪਾਣੀ ਚੰਗੀ ਤਰ੍ਹਾਂ ਵਿਖਾ ਲਾ, ਉੱਧਰ ਵੇਖ ਲਾ ਵੇ ਕੀ ਕਰੀ ਜਾਨਾ ਵਾ। ਚੱਲ ਛੇਤੀ ਕਰ, ਨਿਆਣੇ ਵੀ ਮਗਰੇ ਆ ਗਏ ਆ ਸਾਰੇ।
ਨਹੀਂ, ਮੇਰੀ ਗੱਲ, ਪਾਣੀ ਪੀਣ ਨਹੀਂ ਦਈਆਂ। ਮੈਂ ਕਿਹਾ ਚੱਲ ਮੈਂ ਪਰ 1-2 ਤਰੀਕ ਨੂੰ ਮੇਰੀ ਨਾਨੀ ਨੂੰ ਮਿਲਾ ਲਿਆਵੀਂ ਤੇ ਮੈਂ ਕਿ ਨਾਲ ਏਦਾਂ ਹੋਰ ਮੈਂ
ਚੱਲ ਕੋਈ ਨਹੀਂ, ਤੈਨੂੰ ਮੈਂ ਮਿਲਾ ਲਿਆਉਂਗੀ। ਇੱਕ ਮੇਰਾ ਪਿਆ ਫੁੱਲਾਂ ਜਿਹਾ ਵਾਲਾ ਸੂਟ ਖੁੱਲਾ ਜਿਹਾ, ਤੈਨੂੰ ਆਊ ਖੁੱਲਾ ਕਰਕੇ ਦੇ ਦੇਣੀ, ਤੈਨੂੰ ਆਊਗਾ ਨਹੀਂ?
ਨਹੀਂ ਭਾਬੀ, ਨਵਾਂ ਬਣਾ ਦੇ ਤੂੰ ਆਪੇ ਤਾਂ ਉਹਨੇ ਕਿਹਾ ਮੈਂ ਨਵਾਂ ਬਣਾ ਦੂੰਗੀ।
ਹਾਏ,
ਇੱਕ ਸੂਟ ਨਾਲ ਕੀ ਹੋ ਚੱਲਿਆ? ਇੰਨੇ ਮੇਰੇ ਵੀਰ ਕਮਾਈ ਕਰਦੇ ਆ,
ਚੱਲ ਵੇਖ ਲੈਨੀ, ਜੇ ਤੇ ਫੇਰੀ ਵਾਲਾ ਆ ਜਾਊਗਾ ਨਾ, ਗਰਮੀ ਬੜੀ, ਮੇਰੇ ਤੋਂ ਤੇ ਜਾਇਆ ਨਹੀਂ ਜਾਣਾ। ਜੇ ਆ ਜਾਊਗਾ ਨਾ ਮੈਂ ਤੈਨੂੰ ਲੈ ਦਿੰਨੀ ਆ, ਪਸੰਦ ਕਰ ਲਈ ਤੂੰ, ਮੋਟੇ ਮੋਟੇ ਫੁੱਲਾਂ ਵਾਲਾ ਹੀ ਜ਼ਿਆਦਾ ਪਾਉਂਦੀ ਆ।
ਇੰਨੀ ਮੇਰੇ ਵੀਰ ਕਮਾਈ ਕਰਦੇ ਆ ਤੇ ਤੁਸੀਂ ਏਦਾਂ ਕਰਦੀਆਂ।
ਆ ਮੈਂ ਕੋਈ ਨਹੀਂ, ਫਿਰ ਤੈਨੂੰ ਸੋਹਣੀ ਸੋਹਣੀ ਮੀਡੀਆਂ ਕਰਕੇ ਨਾ ਤੇਰਾ ਸਿਰ ਸੁਰਵਾ ਕੇ ਫੇਰ ਹੀ ਲੈ ਕੇ ਜਾਊਂਗੀ। ਕੋਈ ਵੇਖ ਹੀ ਲੈਂਦਾ ਕਿ ਪਸੰਦ ਹੀ ਹੋ ਜਾਂਦਾ ਰਿਸ਼ਤਾ ਵੀ ਚੱਲ ਕੋਈ ਨੀ ਗਾ, ਸੋਹਣੀ ਆ। ਇਦਾਂ ਨਾ ਤੂੰ ਕਰਿਆ ਕਰ ਜਲਦੀ ਕੰਮ।
ਚੱਲ ਗਈ ਹੁਣ ਘਰ ਭਾਬੀ?
ਚੱਲ ਫਿਰ ਚੱਲੀਏ। ਇੱਕ ਗੋਹਾ ਸ਼ਾਮਾਂ ਨੂੰ ਪੱਥੇਂਗੀ? ਪਾਥੀਆਂ ਦੋ ਕੁ ਪੱਥ ਲੈਂਦੀ ਹੈ ਨੀ ਗਾ ਬਾਪ ਗੋਹਾ।
ਸ਼ਾਮਾਂ ਵੇਲਾ ਗਰਮੀ ਬੜੀ ਭਾਬੀ, ਮੇਰੇ ਤੇ ਰਹਿਮ ਕਰੋ, ਮੈਂ ਕਿਹੜੀ ਗਰਮੀ ਚ ਇੰਨੇ ਕੀ ਕਰਾਂ।
ਹਾਏ ਹਾਏ, ਨੀ ਰਹਿਮ, ਚੱਲ ਜਾ ਡੱਪ ਉੱਥੇ, ਚੱਲ ਆ ਜਾਗਾ। ਉੱਤੋਂ ਗਰਮੀ ਚ ਇੰਨਾ ਨਾਲ ਮੈਨੂੰ ਵੀ ਸਾਰਾ ਹੀ ਕਰਨਾ ਪੈਂਦਾ ਤੇ ਕਹਿ ਦਿੰਦੀ ਮੈਂ ਕੱਲੀ ਹੀ ਕਰਦੀ ਆ। ਹੁਣ ਛੇਤੀ ਛੇਤੀ ਸਬਜ਼ੀ ਚੀਰ ਲਾ, ਕੰਮ ਤੇ ਅੱਧਾ ਹੀ ਕੀਤਾ ਤੂੰ, ਅੱਧਾ ਤੇ ਉਹ ਨੀ ਕੀਤਾ। ਹੁਣ ਉਹਨੂੰ ਨਾ ਭਲਾ ਜਾ ਕੇ ਦੱਸਣ ਆਪੀ ਪ੍ਰੀਤ ਤੈਨੂੰ ਏਦਾਂ ਆਂਦੀ ਸੀ ਕੱਪ
ਉਹ ਕਿੱਥੇ ਮੇਰੀ ਸੁਣਦੀ ਜਿਹੜਾ ਉਹਨੂੰ ਮੈਂ ਭਾਬੀ ਦੱਸਣਾ ਵਾ।
ਸੁਣਦੀ ਨੂੰ ਉਹਨੇ ਕਿਤੇ ਤੈਨੂੰ ਡਾਂਗ ਮਾਰੀ, ਏਦਾਂ ਹੀ ਤੂੰ ਉਹਦੇ ਕੋਲ ਮੇਰੀਆਂ ਕਰਦੀ ਹੋਵੇਂਗੀ। ਹਾਲ ਤੇਰਾ ਵੀ ਕੁਛ ਨੀ ਗਾ, ਏਦਾਂ ਨੀ ਕਰੀ ਹੁੰਦਾ, ਘਰ ਨੀ ਵੱਸਦੇ ਹੁੰਦੇ।
ਨਹੀਂ ਭੈਣਾ, ਮੈਂ ਨਹੀਂ ਕਰਦੀ ਕਿਸੇ ਕੋਲ ਵੀ, ਮੈਂ ਨਹੀਂ ਕਰਦੀ ਕਿਸੇ ਕੋਲ ਵੀ ਗੱਲ।
ਤੇਰੇ ਭਰਾਵਾਂ ਦਾ ਘਰ ਆ, ਫਿੱਕ ਪਊ ਏਦਾਂ। ਹੁਣ ਇੱਥੇ ਕਿਹੜੀ ਤੇਰੀ ਮਾਂ ਬੈਠੀ ਆ ਜਿਹੜੀਆਂ ਸਾਨੂੰ ਜੋੜ ਕੇ ਰੱਖੂਗੀ ਦੋਵਾਂ ਨੂੰ।
ਭਾਬੀ, ਪੈਰ ਧੋ ਲਾ ਵੇਲਾ, ਮੈਂ ਮਸਾਂ ਪੋਚੇ ਲਾਏ।
ਧੋ ਲੈਨੀ ਆ ਪੈਰ ਮਹਾ ਕੀ ਦੱਸ ਵੀ ਉੱਥੇ ਪੋਚੇ ਝੱਟ ਜੇ ਤੈਨੂੰ ਪੋਚੇ ਲਾਉਣ ਵਾਲਾ ਲਿਆ ਕੇ ਦਿੱਤਾ ਵਾ, ਕੁਛ ਨੀ ਹਾਲ ਇਹਦਾ। ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋਵੀਂ, ਫਿਰ ਸਮੈਲ ਆਉਣੀ ਆ।
ਚਲ ਨਾਲੇ ਮੇਰੇ ਕੋਲ ਗੋਹਾ ਸਟਾ ਲਿਆ, ਸਾਰਾ ਕੰਮ ਕਰ ਲਿਆ ਤੇ ਆਂਦੀਆਂ ਸੀ ਸਬਜ਼ੀ ਬਣਾ ਦਾਂਗੀ, ਤੇ ਸਬਜ਼ੀ ਵੀ ਨਹੀਂ ਬਣਾਈ, ਬਣਾਉਣੀ ਤੇ ਛੱਡੋ, ਗੰਢਾ ਵੀ ਨਹੀਂ ਚੀਰਿਆ ਗਾ ਕੋਲੋਂ, ਕੁਛ ਨਹੀਂ ਕਰਦੀਆਂ ਆਈਆਂ। ਜ਼ਿਆਦਾ ਹੀ ਮੇਰਾ ਇਹਨਾਂ ਲਹੂ ਪੀਤਾ ਵਾ। ਨਾ ਸਬਜ਼ੀ ਛਿੱਲੀ, ਨਾ ਕੋਈ ਗੰਢਾ ਟੋਟਾ ਚੀਰਿਆ, ਗੱਲਾਂ 'ਚ ਹੀ ਸਾਰ ਛੱਡਦੀਆਂ ਬੜੀਆਂ, ਓਦਾਂ ਚਲਾਕ ਬਣਦੀਆਂ ਦੋਵੇਂ ਜਾਣੀਆਂ ਹੀ। ਨਾ ਤਾਂ ਤੁਸੀਂ ਗੰਢਾ ਹੀ ਚੀਰ ਦੋ ਵੀ ਚੱਲ ਆ ਕੇ ਤੜਕਾ ਲਾ ਮਾਰ ਲਊਗੀ ਆਣ ਕੇ। ਗੱਲਾਂ ਕਰ ਕਰਕੇ ਪੁੱਠੀਆਂ ਪੋਚੇ ਪਾ ਪਾ ਕੰਮ ਕਰਾ ਲੈਂਦੀਆਂ ਵਾ ਤੇ ਸਬਜ਼ੀ ਪਾਣੀ ਦਾ ਵੀ ਸਾਰਾ ਹੀ ਪਿਆ ਵਾ। ਆਟਾ ਵੀ ਰਸੋਈ 'ਚ ਅਜੇ ਗੁੰਨਣ ਵਾਲਾ ਵਾ। ਦੱਸ, ਇੱਕ ਜਾਣੀ ਸਬਜ਼ੀ ਬਣਾ ਲਓ, ਇੱਕ ਜਾਣੀ ਆਟਾ ਗੁੰਨ ਲਓ, ਸਾਰਾ ਹੀ ਕੰਮ ਕਰਾਉਂਦੀਆਂ। ਐਵੇਂ ਕਹਿੰਦੇ ਮਾਵਾਂ ਮਾਵਾਂ ਹੀ ਹੁੰਦੀਆਂ, ਭਰਜਾਈਆਂ ਨੀ ਮਾਵਾਂ ਬਣਦੀਆਂ। ਜੇ ਭਰਜਾਈਆਂ ਮਾਵਾਂ ਬਣ ਜਾਣ ਤੇ ਕਿੱਥੋਂ ਫਿਰ ਮਾਵਾਂ ਨੂੰ ਕੌਣ ਚੇਤੇ ਕਰੇ। ਉਦੋਂ ਇੰਨੀ ਗਰਮੀ ਕਿਤੇ ਸਾਰਾ ਦਿਨ ਵੀ ਨਹੀਂ ਬਹਿਣ ਦਿੰਦੀਆਂ ਈ, ਆਹ ਕਰ ਲਾ, ਆਹ ਕਰ ਲਾ, ਆਹ ਕਰ ਲਾ, ਨਾਲੇ ਗੱਲਾਂ ਕਰਦੀਆਂ, ਨਾਲੇ ਕੰਮ ਕਰਾਈ ਜਾਂਦੀਆਂ ਰਹਿੰਦੀਆਂ ਮੇਰੇ ਕੋਲੋਂ।
ਕੀ ਕਰਨ ਡਈ ਨੀ ਕਰਮੋ?
ਕੋਈ ਨਹੀਂ, ਸਬਜ਼ੀ ਚੀਰਨ ਲੱਗੀ ਆ। ਤੁਸੀਂ ਤਾਂ ਆਖਿਆ ਸੀ ਧਰ ਦਾਂਗੇ, ਧਰੀ ਨਹੀਂ ਜੇ।
ਧਰੀ ਨੀ, ਮੈਂ ਵੀ ਲੰਮੇ ਪੈ ਗਈ ਆ ਕੇ, ਧੁੱਪ ਬੜੀ ਸੀ ਉਧਰ ਬਾਹਰ।
ਤੇ ਫਿਰ ਭਾਬੀ ਤੁਸੀਂ ਮੇਥੋਂ ਕੰਮ ਕਰਾਉਂਦੀਆਂ, ਮੈਂ ਕਿਤੇ ਲੋਹੇ ਦੀ ਬਣੀ ਆ? ਤੁਸੀਂ ਆਹ ਗੰਢਾ ਟੋਟਾ ਹੀ ਚੀਰ ਛੱਡਦਾ ਵਾ।
ਲੈ ਦੱਸ, ਤੂੰ ਕੰਮ ਹੀ ਕਰਨਾ ਕਰਮੋ, ਐ ਨਾ ਨਾ ਕਰਿਆ ਕਰ ਫਿਰ। ਸਾਰਾ ਕੰਮ ਤੇ ਤੂੰ ਕਰਨਾ, ਤੈਨੂੰ ਫੇਰ ਹੀ ਚੱਜ ਆਏਗਾ ਅਗਲੇ ਘਰ। ਲੈ ਚੀਰ, ਚੰਗੀ ਤਰ੍ਹਾਂ ਚੀਰ। ਸਬਜ਼ੀ ਕੀ ਬਣਾਉਣ ਲੱਗੀ ਆ? ਕੀ ਪ੍ਰੀਤ ਨੂੰ ਪੁੱਛਿਆ ਈ?
ਆਹੋ, ਭਾਬੀ ਆਖਣ ਦੀ ਕੜ੍ਹੀ ਬਣਾ ਲਾ।
ਅੱਛਾ।
ਹੂੰ।
ਚੱਲ ਫਿਰ ਸਵਾਦ ਹੀ ਬਣਾਵੀਂ ਵਧੀਆ ਚੰਗਾ।
ਸਵਾਦ ਹੁਣ ਜਿੱਦਾਂ ਦੀ ਮੈਂ ਬਣਾਉਣੀ ਓਦਾਂ ਦੀ ਬਣਾਉਣੀ।
ਆ ਕੀ ਤੂੰ ਚੁੰਨਾ ਜਿਹਾ ਲਿਆ ਸਿਰ ਤੇ? ਐਵੇਂ ਲੈਂਦੀਆਂ ਕੁੜੀਆਂ, ਤੂੰ ਤਾਂ ਬੇਬੇ ਜੀ ਬਣ ਕੇ ਬਹਿ ਜਾਨੀ ਆ।
ਤੇ ਫਿਰ ਜੇ ਮੇਰੇ ਵਾਲ ਖਿਲਰਦੇ ਤਾਂ ਵੀ ਰੌਲਾ ਪਾਉਂਦੀਆਂ ਜੇ।
ਆ ਵੇਖ ਲੈ। ਹਾਏ ਨੀ ਮੈਂ ਕਿੱਡੀਆਂ ਸੋਹਣੀਆਂ ਤੈਨੂੰ ਮੀਡੀਆਂ ਕਰਕੇ ਦਿੱਤੀਆਂ। ਆਹ ਕੀ ਕਰ ਲਿਆ ਜੂੜਾ ਜਿਹਾ ਉੱਤੋਂ ਪਿੱਛੋਂ? ਐ ਥੋੜੀ ਕਰੀਦਾ। ਤੂੰ ਤੇ ਨਾ ਬਹੁਤ ਜ਼ਿਆਦੀ ਕਰਮੋਂ ਵੈਸੇ ਨਾ ਡੰਡ ਲਾ ਕੇ ਬਹਿ ਜਾਨੀ ਆ।
ਵਾਲ ਨੀ ਮੇਰੇ ਖਿਲਰਦੇ।
ਜੇ ਇੱਥੇ ਕੋਈ ਆ ਜਾਏ ਤੇ ਆਖਣਾ ਲੈ ਬੇਬੇ ਬਣ ਕੇ ਬਹਿ ਜਾਨੀ ਏ।
ਵਾਲ ਨੀ ਖਿਲਰਦੇ।
ਕਿੱਥੇ ਕੰਘੀ ਲਿਆ? ਮੈਂ ਕੰਘੀ ਲਿਆਵਾਂ।